ਹਾਂਜੀ, ਅਕਲਾਂ ਤੋਂ ਪਾਸੇ ਜਿਹੜਾ ਸਮਝਾਂ ਤੋਂ ਪਾਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੰਨੀ ਵੱਡੀ ਕਾਇਨਾਤ ਪਰਮਾਤਮਾ ਨੇ ਬਣਾਈ ਆ ਤੇ ਇੰਨੀ ਵੱਡੀ ਕਾਇਨਾਤ ਦੇ ਵਿੱਚ ਸਾਡੀ ਧਰਤੀ ਦਾ ਵਜੂਦ ਇੱਕ ਕਿਣਕੇ ਤੋਂ ਵੀ ਛੋਟਾ ਹੋ ਜਾਂਦਾ। ਉਹ ਵੀ ਇੱਕ ਅਤਕਥਨੀ ਆ, ਜਾਣੀ ਕਹਿਣ ਦਾ ਮਾਤਰ ਇੱਕ ਆਪਾਂ ਕਹਿ ਸਕਦੇ ਹਾਂ, ਪਰ ਉਹ ਵੀ ਵਜੂਦ ਨਹੀਂ ਰਹਿੰਦਾ ਧਰਤੀ ਦਾ। ਤੇ ਫਿਰ ਅਸੀਂ ਕਿਵੇਂ ਇਹ ਕਹਿ ਸਕਦੇ ਹਾਂ ਵੀ ਕਿਤੇ ਹੋਰ ਜ਼ਿੰਦਗੀ ਜਾਂ ਜੀਵਨ ਨਹੀਂ ਹੋਣਾ? ਪਤਾ ਹੀ ਨਹੀਂ ਕਿੱਥੇ ਕਿੱਥੇ ਪਰਮਾਤਮਾ ਨੇ ਕਿੱਦਾਂ ਦੀ ਜ਼ਿੰਦਗੀ ਚਲਾ ਰੱਖੀ ਹੋਣੀ ਆ, ਕਿੱਥੇ ਜ਼ਿੰਦਗੀਆਂ ਦੇ ਦਰਿਆ, ਕਿੱਥੇ ਜ਼ਿੰਦਗੀਆਂ ਦੇ ਸਮੁੰਦਰ ਚੱਲਦੇ ਹੋਣੇ ਨੇ। ਹੋ ਸਕਦਾ ਜਿਹੜੇ ਜੀਵ ਇੱਥੋਂ ਖਤਮ ਹੋਏ ਨੇ, ਡਾਇਨਾਸੌਰ, ਕਿਸੇ ਹੋਰ ਗ੍ਰਹਿ ਦੇ ਉੱਤੇ, ਕਿਸੇ ਹੋਰ ਦੁਨੀਆ ਦੇ ਵਿੱਚ ਹੋਣ। ਪਰਮਾਤਮਾ ਦੀ ਮੌਜ ਆ, ਉਹਦੀ ਖੇਡ ਆ, ਕੁਛ ਵੀ ਹੋ ਸਕਦਾ। ਜਦੋਂ ਵੀ ਕਿਤੇ ਆਪਾਂ UFO ਵਗੈਰਾ ਜਾਂ ਇੱਦਾਂ ਦੀ ਕਿਸੇ ਬਾਹਰੀ ਦੁਨੀਆ ਦੀ ਗੱਲ ਕਰਦੇ ਹਾਂ, ਏਲੀਅਨ ਦੀ ਗੱਲ ਕਰਦੇ ਹਾਂ, ਉੱਥੇ ਕਈ ਭੈਣ ਭਰਾ ਇਹ ਦਾਅਵਾ ਕਰ ਦਿੰਦੇ ਨੇ ਕਿ ਇਹ ਚੀਜ਼ਾਂ ਨਹੀਂ ਹੈਗੀਆਂ। ਹਾਲਾਂਕਿ ਆਪਾਂ ਜਿਵੇਂ ਗੱਲ ਕਰਦੇ ਹਾਂ ਕਿ ਪੂਰੀ ਕਾਇਨਾਤ ਦੇ ਵਿੱਚ ਜੇ ਆਪਾਂ ਇਸ ਸ੍ਰਿਸ਼ਟੀ ਨੂੰ ਦੇਖੀਏ ਤਾਂ ਜਿਹੜਾ ਰੇਤ ਦਾ ਕਿਣਕਾ ਉਹ ਤਾਂ ਸਾਨੂੰ ਦਿਸਦਾ, ਪਰ ਕਿਤੇ ਨਾ ਕਿਤੇ ਜਾ ਕੇ ਸਾਡੀ ਔਕਾਤ ਇੰਨੀ ਕੁ ਹੋ ਜਾਂਦੀ ਹੈ ਵੀ ਅਸੀਂ ਰੇਤ ਦੇ ਕਿਣਕੇ ਤੋਂ ਵੀ ਛੋਟੇ ਰਹਿ ਜਾਂਦੇ ਹਾਂ। ਇਹ ਵੀ ਜਾਣੀ ਅਤਕਥਨੀਆਂ ਨੇ, ਇੱਕ ਕਹਿਣ ਦੇ ਮੁਤਾਬਕ ਹੀ ਆਪਾਂ ਇਹ ਚੀਜ਼ਾਂ ਕਹਿ ਸਕਦੇ ਹਾਂ। ਇਹ ਸੋਚਣ ਵਾਲੀ ਗੱਲ ਆ ਵੀ ਐਡੀ ਵੱਡੀ ਕਾਇਨਾਤ ਦੇ ਵਿੱਚ ਕੋਈ ਹੋਰ ਦੁਨੀਆ ਜਾਂ ਕਿਸੇ ਹੋਰ ਗ੍ਰਹਿ ਦੇ ਉੱਤੇ ਜੀਵਨ ਨਹੀਂ ਹੋ ਸਕਦਾ? ਹੋ ਸਕਦਾ, ਪਰਮਾਤਮਾ ਕੁਛ ਵੀ ਕਰ ਸਕਦਾ, ਹੈ ਨਾ। ਜੇ ਆਪਾਂ ਦੂਸਰੇ ਧਰਮਾਂ ਦੇ ਵਿੱਚ ਦੇਖੀਏ, ਨਿਗਾਹ ਮਾਰੀਏ, ਤਾਂ ਕਈ ਐਸੇ ਧਰਮ ਮਿਲਣਗੇ ਤੁਹਾਨੂੰ, ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਬਕਾਇਦਾ ਜ਼ਿਕਰ ਆ, ਜਿਹੜੇ ਉਹਨਾਂ ਦੇ ਗੁਰੂ ਪੀਰ ਦੇਵੀ ਦੇਵਤੇ ਆ, ਹੈ ਨਾ, ਉਹਨਾਂ ਦੇ ਜਿਹੜੇ ਰਹਿਬਰ ਆ, ਉਹ ਦੂਸਰੇ ਗ੍ਰਹਿਾਂ 'ਤੇ ਉਹਨਾਂ ਦਾ ਵਿਜ਼ਿਟ ਆ ਜਿਹੜਾ, ਉਹਨਾਂ ਦਾ ਦੂਸਰੇ ਗ੍ਰਹਿਾਂ 'ਤੇ ਆਉਣਾ ਜਾਣਾ, ਉਹਨਾਂ ਦੇ ਬਾਰੇ ਪ੍ਰੂਫ ਵੀ ਮਿਲਦੇ ਆ ਅਤੇ ਉਹਨਾਂ ਦੇ ਬਾਰੇ ਸਾਫ਼-ਸਾਫ਼ ਲਿਖਿਆ ਵੀ ਮਿਲਦਾ ਆ। ਇੱਕ ਉਲਕਾ ਪਿੰਡ ਸਾਡੀ ਧਰਤੀ ਵੱਲ ਨੂੰ ਵੱਧ ਰਿਹਾ ਸੀ। ਦੇਖੋ, ਉੱਪਰ ਇੱਕ ਛੋਟੀ ਜਿਹੀ ਲਾਈਟ ਤੁਹਾਨੂੰ ਦਿਸੀ ਹੋਣੀ ਆ, ਉਹਨੇ ਉਹਦੀ ਡਾਇਰੈਕਸ਼ਨ ਹੀ ਚੇਂਜ ਕਰਤੀ ਅਤੇ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਇਹ ਕਿੱਦਾਂ ਹੋਇਆ ਆ। ਕੈਨੇਡਾ ਦੇ ਵਿੱਚ ਇੱਕ ਖੇਤਾਂ ਦੇ ਵਿੱਚ, ਫਾਰਮ ਹਾਊਸ ਦੇ ਵਿੱਚ ਕੈਨੇਡਾ ਦੇ ਗੋਰਾ ਗੋਰੀ ਹਸਬੈਂਡ ਵਾਈਫ ਰਹਿੰਦੇ ਨੇ। ਉਹਨਾਂ ਨੇ ਆਪਣੇ ਖੇਤਾਂ 'ਚ ਇੱਕ ਲਾਈਟ ਦੇਖੀ ਜਿਹੜੀ ਬਾਅਦ 'ਚੋਂ ਅਸਮਾਨ ਵੱਲ ਨੂੰ ਜਾ ਕੇ ਇੱਕਦਮ ਗਾਇਬ ਹੋ ਜਾਂਦੀ ਆ। ਸੋ ਕਹਿਣ ਦਾ ਮਤਲਬ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਅਲੱਗ-ਅਲੱਗ ਦਿਨ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ ਰਿਕਾਰਡ ਹੁੰਦੀਆਂ ਨੇ, ਜਿਹੜੀਆਂ ਸਾਡਾ ਧਿਆਨ ਆਪਣੇ ਵੱਲ ਖਿੱਚਦੀਆਂ ਨੇ। ਆਹ ਮੌਸਮ ਆ, ਦੇਖੋ ਤੁਸੀਂ, ਇੱਦਾਂ ਦਾ ਮੌਸਮ ਫਿਲਮ ਦੇ ਵਿੱਚ ਦੇਖਿਆ ਹੋਣਾ, ਪਰ ਇਹ ਬੜਾ ਇੱਕ ਹੈਰਾਨ ਕਰਦਾ ਮੌਸਮ ਸੀਗਾ। ਸੋ ਜਿਹੜੀਆਂ ਨਕਲਾਂ ਵੀ ਹੁੰਦੀਆਂ ਨੇ, ਉਹ ਵੀ ਅਸਲ ਨੂੰ ਦੇਖ ਕੇ ਹੀ ਕਿਤੇ ਨਾ ਕਿਤੇ ਬਣਦੀਆਂ ਨੇ। ਜਿਵੇਂ ਆਪਾਂ ਅਕਸਰ ਹੀ ਜ਼ਿਆਦਾਤਰ ਚੀਜ਼ਾਂ ਨੂੰ ਹੁਣ AI ਦੇ ਨਾਲ ਹੀ ਜੋੜ ਦਿੰਦੇ ਹਾਂ, ਹੈ ਨਾ? ਜਿਹੜਾ ਆਪਾਂ ਬੁੱਗਾ ਸਪੇਰੋ ਦੀ ਗੱਲ ਕੀਤੀ ਸੀਗੀ ਵੀ ਇੱਕ ਮੈਕਸੀਕੋ ਦੇ ਵਿੱਚ ਛੋਟੀ ਜਿਹੀ ਬਾਊਲ ਮਿਲੀ ਆ, ਇੱਕ UFO ਮਿਲਿਆ, ਤੇ ਉਹਦੇ ਨਾਲ ਦਾ ਇੱਕ ਬਹੁਤ ਵੱਡਾ ਆਬਜੈਕਟ ਮੈਕਸੀਕੋ ਦੇ ਇੱਕ ਪਹਾੜ ਦੇ ਉੱਤੇ ਰਿਕਾਰਡ ਕੀਤਾ ਗਿਆ ਤੇ ਜਿਹੜਾ ਪੂਰਾ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਚਰਚਾ 'ਚ ਰਿਹਾ। ਤੇ ਹੁਣ ਇੱਕ ਆਹ ਵੀਡੀਓ ਦੇਖੋ, ਸੈਟਰਨ ਜਿਹਨੂੰ ਆਪਾਂ ਸ਼ਨੀ ਗ੍ਰਹਿ ਕਹਿ ਦਿੰਦੇ ਹਾਂ, ਉਹਦੇ ਉੱਪਰ ਇੱਕ ਐਸੀ ਚੀਜ਼ ਰਿਕਾਰਡ ਹੋਈ ਆ ਜਿਹੜੀ ਉੱਥੇ ਨਹੀਂ ਹੋ ਸਕਦੀ ਸੀ। ਸੋ ਇਹਨਾਂ ਚੀਜ਼ਾਂ ਨੇ ਪੂਰੀ ਦੁਨੀਆ ਦਾ ਧਿਆਨ ਵੀ ਖਿੱਚਿਆ ਤੇ ਜਿਹੜੇ ਸਾਇੰਟਿਸਟ ਨੇ ਉਹ ਹੈਰਾਨ ਨੇ ਕਿ ਜੇ ਇੱਦਾਂ ਦੀ ਕੋਈ ਚੀਜ਼ ਉਹਦੇ ਨੇੜੇ ਰਿਕਾਰਡ ਹੋਈ ਆ ਤਾਂ ਇਹ ਗੱਲ ਦੀ ਗਾਰੰਟੀ ਆ ਕਿ ਕੋਈ ਨਾ ਕੋਈ ਬਾਹਰੀ ਦੁਨੀਆ ਹੈ, ਕੋਈ ਨਾ ਕੋਈ ਸਮਾਰਟ ਲੋਕ ਹੈਗੇ ਨੇ ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਐਡਵਾਂਸ ਨੇ। ਸੋ ਤਾਂ ਹੀ ਉਹ ਇਹਨਾਂ ਥਾਵਾਂ ਦੇ ਉੱਤੇ ਰਿਕਾਰਡ ਹੋ ਰਹੇ ਆ। ਪਰ ਜਦੋਂ ਵੀ ਆਪਾਂ ਕੋਈ UFO ਜਾਂ ਏਲੀਅਨ ਦੀ ਗੱਲ ਕਰਦੇ ਹਾਂ, ਪਹਿਲਾਂ ਆਪਾਂ UFO ਤੇ ਏਲੀਅਨ ਦੇ ਬਾਰੇ ਸਮਝਦੇ ਹਾਂ ਵੀ ਹੈ ਕੀ ਚੀਜ਼ ਆ। UFO ਅਨਆਇਡੈਂਟੀਫਾਈ ਫਲਾਈਂਗ ਆਬਜੈਕਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਤਲਬ ਕਿ ਇੱਕ ਐਸਾ ਉੱਡਣ ਵਾਲਾ ਜਹਾਜ਼ ਜਿਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਉਹਨੂੰ UFO ਕਹਿ ਦਿੰਦੇ ਹਾਂ। ਤੇ ਏਲੀਅਨ ਐਸੇ ਜੀਵ ਜਾਂ ਐਸੇ ਇਨਸਾਨ ਜਿਹੜੇ ਬਾਹਰੀ ਦੁਨੀਆ ਤੋਂ ਆਏ ਨੇ, ਜਿਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਵੀ ਉਹ ਕਿੱਦਾਂ ਦੀ ਸੱਭਿਅਤਾ ਜਾਂ ਕਿੱਦਾਂ ਦੀ ਉਹਨਾਂ ਦੀ ਦੇਸ਼ ਆ, ਕੰਟਰੀ ਆ, ਉਹਨੂੰ ਏਲੀਅਨ ਕਹਿ ਦਿੰਦੇ ਆ। ਜਿਵੇਂ ਆਪਾਂ ਵੀ ਜਦੋਂ ਪਹਿਲਾਂ ਪਹਿਲਾਂ ਕੈਨੇਡਾ ਅਮਰੀਕਾ 'ਚ ਆਉਂਦੇ ਸੀ, ਸਾਨੂੰ ਵੀ ਇਹ ਏਲੀਅਨ ਹੀ ਕਹਿੰਦੇ ਹੁੰਦੇ ਸੀ। ਸੋ ਏਲੀਅਨ ਜਿਹੜੇ ਇਨਸਾਨਾਂ ਦੇ ਬਾਰੇ ਜਾਂ ਜਿਹੜੇ ਜੀਵਾਂ ਦੇ ਬਾਰੇ ਸਾਨੂੰ ਨੌਲੇਜ ਨਾ ਹੋਵੇ, ਉਹਨਾਂ ਨੂੰ ਏਲੀਅਨ ਕਹਿੰਦੇ ਨੇ। ਤੇ UFO ਜਿਹੜੇ ਉੱਡਣ ਵਾਲੇ ਚੀਜ਼ਾਂ ਦੇ ਬਾਰੇ ਸਾਨੂੰ ਨਾ ਨੌਲੇਜ ਹੋਵੇ, ਉਹਨਾਂ ਨੂੰ UFO ਕਹਿ ਦਿੰਦੇ ਆ।
ਤੇ ਹੁਣ ਆਪਾਂ ਉਸ ਚੀਜ਼ ਦੀ ਗੱਲ ਕਰਦੇ ਹਾਂ ਜਿਹਨੇ ਪੂਰੀ ਦੁਨੀਆ ਨੂੰ ਹਿਲਾਇਆ ਪਿਆ, ਪੂਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ। 3I Atlas ਨਾਮ ਦਿੱਤਾ ਗਿਆ ਇਸ ਚੀਜ਼ ਨੂੰ।
ਅਸਮਾਨ ਦੇ ਵਿੱਚ ਇੱਕ ਇੱਦਾਂ ਦੀ ਚੀਜ਼ ਰਿਕਾਰਡ ਹੋਈ ਆ ਜਿਹਨੂੰ ਇੰਟਰਸਟੈਲਰ ਕਹਿ ਦਿੰਦੇ ਆ। ਤੀਜੀ ਵਾਰ ਇੱਦਾਂ ਦੀ ਕੋਈ ਚੀਜ਼ ਆ ਜਿਹੜੀ ਅਸਮਾਨ ਦੇ ਵਿੱਚ ਦੇਖੀ ਗਈ ਆ। ਇਹ ਤੋਂ ਪਹਿਲਾਂ ਦੋ ਹੋਰ ਸੀਗੇ, ਉਹ ਵੀ ਬੜੇ ਰਹੱਸਮਈ ਸੀ ਤੇ ਇਹ ਕੁਛ ਜ਼ਿਆਦਾ ਹੀ ਰਹੱਸਮਈ ਆ, ਕਿਉਂਕਿ ਇਹ ਚੀਜ਼ ਦੇ ਚੱਲਣ ਦਾ, ਇਹਦੀ ਸ਼ੇਪ ਤੇ ਇਹਦੀ ਜਿਹੜੀ ਬਣਤਰ ਆ, ਉਹ ਸਾਰੀਆਂ ਚੀਜ਼ਾਂ ਹੈਰਾਨ ਕਰਦੀਆਂ ਨੇ ਤੇ ਲੱਗਦਾ ਵੀ ਕੋਈ ਬਾਹਰੀ ਦੁਨੀਆ ਤੋਂ ਕੋਈ ਸ਼ਿਪ ਆ ਜਿਹੜਾ ਸਪੇਸਸ਼ਿਪ, ਉਹ ਸਾਡੀ ਧਰਤੀ ਵੱਲ ਨੂੰ ਵੱਧ ਰਿਹਾ ਵਾ, ਕਿਉਂਕਿ ਇਹਦੀ ਬਣਤਰ, ਇਹਦੀ ਚਾਲ ਢਾਲ ਸਾਰਾ ਕੁਛ ਬੜਾ ਹੈਰਾਨ ਕਰਦਾ। ਤੇ ਇਹ 29 ਅਕਤੂਬਰ 2025 ਨੂੰ ਸਾਡੇ ਸੂਰਜ ਦੇ ਬਿਲਕੁਲ ਦੂਸਰੀ ਸਾਈਡ ਤੇ ਹੋਣਾ, ਮਤਲਬ ਕਿ ਇੱਕ ਐਸੇ ਪਰਦੇ ਦੇ ਵਿੱਚ ਹੋਣਾ ਜਿੱਥੋਂ ਇਹ ਧਰਤੀ ਦੇ ਉੱਤੇ ਆਪਣੀ ਰਿਸਰਚ ਕਰਨ ਵਾਸਤੇ ਛੋਟੇ-ਛੋਟੇ UFO ਵੀ ਛੱਡ ਸਕਦਾ। ਸੋ ਇਸ ਚੀਜ਼ ਨੂੰ ਕਈ ਇਹ ਵੀ ਕਹਿੰਦੇ ਨੇ ਕਿ ਇਹ ਸਿਰਫ ਇੱਕ ਉਲਕਾ ਪਿੰਡ, ਇੱਕ ਪੱਥਰ ਆ, ਪਰ ਕਈ ਇਹ ਮੰਨਦੇ ਆ ਕਿ ਇਹ ਇੱਕ ਸਮਾਰਟ ਦੂਜੀ ਦੁਨੀਆ ਦਾ ਜਹਾਜ਼ ਕਹਿ ਲਓ ਤੁਸੀਂ, ਜਹਾਜ਼ ਆ ਜਿਹੜਾ ਸਾਡੀ ਧਰਤੀ ਵੱਲ ਨੂੰ ਵਧਿਆ ਆਉਂਦਾ। ਕਈ ਵੀਡੀਓ ਦੇ ਵਿੱਚ ਇਹਨੂੰ 11 ਕਿਲੋਮੀਟਰ ਲੰਬਾ ਦੱਸਿਆ ਗਿਆ ਤੇ ਇਹ ਵੀ ਦੱਸਿਆ ਗਿਆ ਕਿ 2 ਲੱਖ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਇਹ ਧਰਤੀ ਵੱਲ ਨੂੰ ਵਧ ਰਿਹਾ ਤੇ ਸਾਡੇ ਸੋਲਰ ਸਿਸਟਮ ਦੇ ਵਿੱਚ ਐਂਟਰ ਕਰਨ ਵਾਲਾ। ਸੋ ਅੱਗੇ ਆਪਾਂ ਵੀਡੀਓ ਅੰਗਰੇਜ਼ੀ ਦੇ ਵਿੱਚ ਸੁਣਾਂਗੇ, ਇਹਦੇ ਬਾਰੇ ਇੱਕ ਛੋਟਾ ਜਿਹਾ ਕਲਿੱਪ ਐਡ ਕੀਤਾ। ਪਰ ਜਿਵੇਂ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਇਹਨਾਂ ਚੀਜ਼ਾਂ ਦੇ ਬਾਰੇ ਬਹੁਤ ਸਾਰੀਆਂ ਵੀਡੀਓ ਆਪਾਂ ਨੂੰ ਮਿਲ ਜਾਂਦੀਆਂ ਨੇ, ਪਰ ਆਪਣਾ ਮਤਲਬ ਮਕਸਦ ਸਿਰਫ ਇਹ ਹੁੰਦਾ ਕਿ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਨੂੰ ਸਮਝੀਏ, ਆਪਾਂ ਨੂੰ ਪਤਾ ਲੱਗੇ ਕਿ ਪਰਮਾਤਮਾ ਕਿੰਨਾ ਵੱਡਾ ਤੇ ਉਹਦੇ ਅੱਗੇ ਸਾਡੀਆਂ ਦੁੱਖ ਤਕਲੀਫਾਂ ਬੜੀਆਂ ਛੋਟੀਆਂ ਨੇ। ਇਸੇ ਕਰਕੇ ਤੁਹਾਨੂੰ ਕਹੀਦਾ ਵੀ ਆਪਣੇ ਰੱਬ ਨੂੰ ਯਾਦ ਕਰਿਆ ਕਰੋ। ਇੱਕ ਹੋਰ ਚੀਜ਼ ਤੁਹਾਨੂੰ ਦੱਸਣੀ ਆ ਇਹਦੇ ਬਾਰੇ, ਜਿਹੜਾ ਇੱਕ ਬਾਬਾ ਵੇਂਗਾ, ਉਹ ਜਿਹੜੀ ਔਰਤ ਆ ਜਿਹਦੀਆਂ ਅੱਖਾਂ ਬੰਦ ਨੇ, ਉਹਨੇ ਇਹਦੇ ਬਾਰੇ ਪਹਿਲਾਂ ਹੀ ਭਵਿੱਖਬਾਣੀ ਕੀਤੀ ਸੀ ਕਿ ਬਾਹਰੀ ਦੁਨੀਆ ਤੋਂ ਏਲੀਅਨ ਸਪੇਸਸ਼ਿਪ ਆ ਜਿਹੜੀ, ਉਹ ਧਰਤੀ ਤੇ ਆਊਗੀ 2025 ਦੇ ਵਿੱਚ। ਤੁਸੀਂ ਉਹਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖਿਓ, ਇਹਦੇ ਬਾਰੇ ਦੱਸਿਆ ਗਿਆ ਉਹਦੇ ਵਿੱਚ। ਖੈਰ, ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਕਣ ਕਣ ਦੇ ਵਿੱਚ ਵਾਸ ਕਰਦਾ, ਉਹਦੀਆਂ ਖੇਡਾਂ ਸਾਡੀ ਸੋਚ ਸਮਝ ਤੋਂ ਬਹੁਤ ਪਰੇ ਨੇ। ਇਸ ਕਰਕੇ ਹਰ ਚੀਜ਼ ਤੋਂ ਮੁਨਕਰ ਨਾ ਹੋਇਆ ਕਰੋ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਸਾਡੀ ਸੋਚ ਸਮਝ ਤੋਂ ਸੱਚੀਓ ਪਰੇ ਨੇ। ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਸੋ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅੱਜ ਹੀ ਆਪਣੇ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ। ਜਦੋਂ ਅਸੀਂ ਉਹਦੇ ਤੇ ਭਰੋਸਾ ਕਰਦੇ ਹਾਂ ਤੇ ਜਦੋਂ ਅਸੀਂ ਉਹਦੇ ਨਾਂ ਦਾ ਸਿਮਰਨ ਕਰਦੇ ਹਾਂ, ਤਾਂ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ, ਧੰਨਵਾਦ। ਆਜੋ ਫਿਰ ਅੱਗੇ ਆਪਾਂ ਵੀਡੀਓ ਕਲਿੱਪ ਸੁਣਦੇ ਹਾਂ, ਕੀ ਕਹਿੰਦੇ ਨੇ ਇਹ।
Comet 3I Atlas is the third known object outside our solar system discovered by a NASA-funded telescope. What makes you think 3I Atlas could actually be an alien spacecraft?
If it's a solid object, it has to be quite large to reflect as much sunlight as we detect. But the main unusual aspect of it is that it's moving on a very special trajectory that lines up with the orbit of the Earth around the sun. It will get closest to the sun when we won't be able to see it because we will be exactly on the opposite side of the sun. It gets unusually close to all the inner planets with a likelihood of less than one part in 20,000. It moves in the opposite direction to the motion of the Earth around the sun that basically prevents us from reaching it or intercepting it with any of our rockets. And it also came from a special direction in the sky that is very